ਦੇਖੋ ਜੀ, ਮੇਰੇ ਲਈ ਤਾਂ ਇਹ ਮਾਣ ਵਾਲੀ ਗੱਲ ਹੈ ਕਿ ਜਿੱਥੋਂ ਮੈਂ ਉੱਠਿਆ, ਜਿਸ ਗਰੀਬ ਪਰਿਵਾਰ 'ਚ ਉੱਠਿਆ, ਕਿ ਐਡੇ ਵੱਡੇ ਧਨਾਢ ਲੋਕਾਂ ਦੀ ਜਿਹੜੀ ਮਤਲਬ ਜਗ੍ਹਾ ਸੀ, ਉਹ ਸਾਨੂੰ ਵੀ ਕਿਤੇ ਮੌਕਾ ਮਿਲਿਆ। ਅਸੀਂ ਤਾਂ ਪ੍ਰਮਾਤਮਾ ਦਾ ਇਹੀ ਧੰਨਵਾਦ ਕਰਦੇ ਹਾਂ। ਨਹੀਂ, ਚਰਚਾਵਾਂ ਬਥੇਰੀ ਜਗ੍ਹਾ ਤੋਂ ਸੀ ਜੀ, ਤੇ ਪਰ ਪਾਰਟੀ ਨੂੰ ਇੱਥੋਂ ਵਧੀਆ ਲੱਗਿਆ ਤੇ ਮੈਨੂੰ ਵੀ ਖੁਸ਼ਕਿਸਮਤੀ ਹੈ ਮੇਰੀ ਕਿ ਮੈਨੂੰ ਵੀ ਚੰਗਾ ਲੱਗਿਆ ਕਿ ਬਾਬਾ ਫਰੀਦ ਜੀ ਦੀ ਧਰਤੀ ਤੋਂ ਮੈਨੂੰ ਟਿਕਟ ਮਿਲੀ ਹੈ।
ਕੋਈ ਹੁਣ ਤੱਕ ਤੁਸੀਂ ਫੀਡਬੈਕ ਲਿਆ ਹੋਊਗਾ ਜੀ ਫਰੀਦਕੋਟ ਬਾਰੇ?
ਤੇ ਮੈਂ ਕਿਹੜਾ ਸ਼੍ਰੀਲੰਕਾ ਤੋਂ ਆਇਆ, ਪੰਜਾਬ ਤੋਂ ਹੀ ਆ। ਪੰਜਾਬ ਕੋਈ ਫਰੀਦਕੋਟ ਪੰਜਾਬ ਨੂੰ ਵੱਖਰਾ ਤਾਂ ਥੋੜ੍ਹਾ ਹੈ। ਮੇਰੇ ਮੇਰੇ ਨਾਨਕੇ ਉੱਥੇ ਹੈ ਜੀ, ਮੇਰੇ ਜਲਾਲ ਨਾਨਕੇ, ਮੈਂ ਪੜ੍ਹਿਆ ਉੱਥੇ, ਮੇਰਾ ਬਚਪਨ ਉੱਥੇ ਗੁਜ਼ਰਿਆ, ਮੇਰੇ ਲਈ ਨਵਾਂ ਨਹੀਂ ਹੈ।
ਹੁੰਦਾ ਨਾ ਜੀ।
ਦੇਖੋ ਜੀ, ਮੈਂ ਕੋਈ ਸੋਨੇ ਦਾ ਚਮਚ ਲੈ ਕੇ ਨਹੀਂ ਜੰਮਿਆ, ਮੈਂ ਪੰਜਾਬ ਤੋਂ ਹੀ ਹਾਂ, ਇੱਥੇ ਹੀ ਜੰਮਿਆ ਪਲਿਆ, ਇਸੇ ਕੰਸਟੀਚੁਐਂਸੀ 'ਚ ਜੰਮਿਆ ਪਲਿਆ।
ਕਿਹੜੇ ਮੁੱਦੇ ਬੇਸਿਕਲੀ ਜਿਹੜੇ ਤੁਸੀਂ ਉੱਥੇ ਜਾ ਕੇ ਫਰੀਦਕੋਟ ਦੇ ਲੋਕਾਂ ਨੂੰ ਲੱਗਦਾ ਕਿ ਇਹ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਹੈ, ਚਰਚਾ ਹੋਣੀ ਚਾਹੀਦੀ?
ਇਕੱਲੇ ਫਰੀਦਕੋਟ ਦੇ ਨਹੀਂ, ਪੂਰੇ ਪੰਜਾਬ ਦੇ ਮੁੱਦੇ ਲੈ ਕੇ ਜਾਵਾਂਗੇ ਜੀ। ਬਥੇਰੇ ਆ ਜਿਹੜੇ ਕਿ ਸਾਡੇ ਕੁਝ ਫੰਡਸ ਰੁਕੇ ਹੋਏ ਨੇ ਜਾਂ ਸਾਡੇ ਕਿਸਾਨ ਭਰਾਵਾਂ ਦੀਆਂ, ਜਿਵੇਂ ਕੋਈ ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਉਹਦੀ ਕੋਈ ਚੰਗੀ ਪਾਲਿਸੀਜ਼ ਹੋਣੀਆਂ ਚਾਹੀਦੀਆਂ ਨੇ ਜਿਹਦੇ ਨਾਲ ਹਰ ਇੱਕ ਕਿਸਾਨ ਖੁਸ਼ਹਾਲ ਹੋਵੇ।
ਹੂੰ ਹੂੰ ਜੀ
ਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਬਾਬਾ ਫਰੀਦ ਦੀ ਧਰਤੀ ਤੇ ਇੱਕ ਰਿਸਰਚ ਸੈਂਟਰ ਵੀ ਖੋਲ੍ਹਿਆ ਜਾਵੇ, ਜਿੱਥੇ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਸਰਵ ਨੂੰ ਉਸ ਚੀਜ਼ ਦਾ ਫਾਇਦਾ ਹੋਵੇ।
ਹੂੰ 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 ਚੁਣਾਵੀ ਮੌਸਮ ਸ਼ੁਰੂ ਹੋ ਚੁੱਕਿਆ, ਵੱਖ-ਵੱਖ ਪਾਰਟੀਆਂ ਵੱਲੋਂ ਉਮੀਦਵਾਰ ਜਿਹੜੇ ਹੈਗੇ ਨੇ ਤੈਅ ਕੀਤੇ ਜਾ ਰਹੇ ਨੇ, ਤਾਂ ਆਮ ਆਦਮੀ ਪਾਰਟੀ ਵੱਲੋਂ ਆਪਣੇ ਪੰਜ ਮਿਨਿਸਟਰ ਦੇ ਨਾਲ ਅੱਠ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕੀਤੀ ਗਈ ਹੈ ਔਰ ਫਰੀਦਕੋਟ ਤੋਂ ਕਰਮਜੀਤ ਅਨਮੋਲ ਜਿਹੜੇ ਹੈਗੇ ਨੇ ਉਮੀਦਵਾਰ ਬਣਾਏ ਗਏ ਨੇ, ਸਾਡੇ ਨਾਲ ਨੇ। ਅਨਮੋਲ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਫਰੀਦਕੋਟ ਜਾ ਰਹੇ ਹੋ, ਬਾਬਾ ਫਰੀਦ ਜੀ ਦੀ ਚਰਨ ਛੋਹ ਧਰਤੀ ਹੈਗੀ ਆ।
thank you ਜੀ। Thank you ਜੀ।
ਚਰਚਾਵਾਂ ਸੀ ਸੰਗਰੂਰ ਚਲੇ ਗਏ, ਫਰੀਦਕੋਟ।
ਨਹੀਂ, ਚਰਚਾਵਾਂ ਬਥੇਰੀ ਜਗ੍ਹਾ ਤੋਂ ਸੀ ਜੀ, ਤੇ ਪਰ ਮਤਲਬ ਪਾਰਟੀ ਨੂੰ ਇੱਥੋਂ ਵਧੀਆ ਲੱਗਿਆ ਤੇ ਮੈਨੂੰ ਵੀ ਖੁਸ਼ਕਿਸਮਤੀ ਹੈ ਮੇਰੀ ਕਿ ਮੈਨੂੰ ਵੀ ਚੰਗਾ ਲੱਗਿਆ ਕਿ ਬਾਬਾ ਫਰੀਦ ਜੀ ਦੀ ਧਰਤੀ ਤੋਂ ਮੈਨੂੰ ਟਿਕਟ ਮਿਲੀ ਹੈ ਤੇ ਮੈਂ ਬੜਾ ਖੁਸ਼ ਹਾਂ ਜੀ।
ਹੂੰ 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 ਜੀ ਜੀ। ਅਨਮੋਲ, ਜਦੋਂ ਆਪਾਂ ਕਿਸੇ ਦੂਜੇ ਦੇਸ਼ ਜਾਣਾ ਹੁੰਦਾ, ਦੂਸਰੇ ਪਿੰਡ, ਉਸ ਨੂੰ ਥੋੜ੍ਹਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਪਹਿਲਾਂ ਉਹਦਾ ਰਸਤਾ ਕੀ ਹੈਗਾ ਜਾਣ ਦਾ, ਉੱਥੋਂ ਦੇ ਲੋਕਾਂ ਦਾ ਢੰਗ ਕੀ ਹੈਗਾ, ਉੱਥੋਂ ਦੇ ਮੁੱਦੇ ਕੀ ਨੇ। ਤੁਸੀਂ ਦੋ ਤਿੰਨ ਦਿਨ ਹੋ ਗਏ ਟਿਕਟ ਮਿਲੀ ਨੂੰ ਜੀ, ਕੋਈ ਹੁਣ ਤੱਕ ਤੁਸੀਂ ਫੀਡਬੈਕ ਲਿਆ ਹੋਊਗਾ ਜੀ ਫਰੀਦਕੋਟ ਬਾਰੇ?
ਤੇ ਮੈਂ ਕਿਹੜਾ ਸ਼੍ਰੀਲੰਕਾ ਤੋਂ ਆਇਆ, ਪੰਜਾਬ ਤੋਂ ਹੀ ਆ।
ਹੂੰ
ਪੰਜਾਬ ਕੋਈ ਫਰੀਦਕੋਟ ਪੰਜਾਬ ਨੂੰ ਵੱਖਰਾ ਤਾਂ ਥੋੜ੍ਹਾ ਹੈ।
ਜੀ
ਬਾਕੀ ਕਲਾਕਾਰ ਲਈ ਸਾਰਾ ਹਿੰਦੁਸਤਾਨ ਇੱਕ ਹੈ ਸਾਰੇ, ਕਿਉਂਕਿ ਪਹਿਚਾਣ ਹੁੰਦੀ ਹੈ, ਲੋਕਾਂ ਨੂੰ ਵੀ ਆਪਣਾ ਲੱਗਦਾ।
ਹੂੰ
ਤੇ ਬਾਕੀ ਮੈਂ ਪੜ੍ਹਿਆ ਉਸ ਕੰਸਟੀਚੁਐਂਸੀ 'ਚ ਹੈ ਜੀ, ਮੇਰੇ ਮੇਰੇ ਨਾਨਕੇ ਉੱਥੇ ਹੈ ਜੀ, ਮੇਰੇ ਜਲਾਲ ਨਾਨਕੇ, ਮੈਂ ਪੜ੍ਹਿਆ ਉੱਥੇ, ਮੇਰਾ ਬਚਪਨ ਉੱਥੇ ਗੁਜ਼ਰਿਆ, ਮੇਰੇ ਲਈ ਨਵਾਂ ਨਹੀਂ ਹੈਗਾ।
ਪਰ ਸਟੇਟ ਤੇ ਸਟੇਜ ਦਾ ਫਰਕ ਹੁੰਦਾ ਨਾ ਜੀ। ਜੀ। ਕਿਹੜੇ ਮੁੱਦੇ ਬੇਸਿਕਲੀ ਜਿਹੜੇ ਤੁਸੀਂ ਉੱਥੇ ਜਾ ਕੇ ਫਰੀਦਕੋਟ ਦੇ ਲੋਕਾਂ ਨੂੰ ਲੱਗਦਾ ਕਿ ਇਹ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਹੈ, ਚਰਚਾ ਹੋਣੀ ਚਾਹੀਦੀ ਹੈ?
ਦੇਖੋ ਜੀ, ਜਿਹੜਾ ਐਮਪੀ ਹੁੰਦਾ ਇੱਕ, ਉਹ ਸਟੇਟ ਦੇ ਸੈਂਟਰ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦਾ।
ਹੂੰ ਬਿਲਕੁਲ ਜੀ।
ਇਕੱਲੇ ਫਰੀਦਕੋਟ ਦੇ ਨਹੀਂ, ਪੂਰੇ ਪੰਜਾਬ ਦੇ ਮੁੱਦੇ ਲੈ ਕੇ ਜਾਵਾਂਗੇ ਜੀ। ਬਥੇਰੇ ਆ ਜਿਹੜੇ ਕਿ ਸਾਡੇ ਕੁਝ ਫੰਡਸ ਰੁਕੇ ਹੋਏ ਨੇ ਜਾਂ ਸਾਡੇ ਕਿਸਾਨ ਭਰਾਵਾਂ ਦੀਆਂ, ਜਿਵੇਂ ਕੋਈ ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਉਹਦੀ ਕੋਈ ਚੰਗੀ ਪਾਲਿਸੀਜ਼ ਹੋਣੀਆਂ ਚਾਹੀਦੀਆਂ ਨੇ ਜਿਹਦੇ ਨਾਲ ਹਰ ਇੱਕ ਕਿਸਾਨ ਖੁਸ਼ਹਾਲ ਹੋਵੇ, ਮਜ਼ਦੂਰ ਖੁਸ਼ਹਾਲ ਹੋਵੇ।
ਹੂੰ ਹੂੰ ਜੀ
ਇਹੋ ਜਿਹੀਆਂ ਕਾਫੀ ਪਾਲਿਸੀਜ਼ ਦੇ ਬਾਰੇ ਗੱਲ ਕਰਾਂਗੇ ਜੀ।
ਹੂੰ
ਔਰ ਬਾਕੀ ਹੁਣ ਉੱਥੇ ਰਵਾਂਗੇ ਫਰੀਦਕੋਟ ਦੇ ਹੋਰ ਨੇੜੇ ਜਦੋਂ ਰਹਾਂਗੇ ਤਾਂ ਹੋਰ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਪਤਾ ਲੱਗੂ।
ਹੂੰ ਪਰ ਅਨਮੋਲ ਜੀ, ਇਸ ਤੋਂ ਪਹਿਲਾਂ ਮੁਹੰਮਦ ਸਦੀਕ ਸਾਹਿਬ ਕਾਂਗਰਸ ਤੋਂ ਉੱਥੇ ਐਮਪੀ ਨੇ, ਉਹ ਵੀ ਤੁਹਾਡੀ ਹੀ ਜਿਹੜੇ ਹੈਗੇ ਨੇ ਖੇਤਰ ਤੋਂ ਆਉਂਦੇ ਸੀ, ਤਾਂ ਚਰਚਾਵਾਂ ਵੀ ਚੱਲਦੀ ਇਸ ਤਰੀਕੇ ਨਾਲ ਸਨੀ ਦਿਓਲ ਗੁਰਦਾਸਪੁਰ ਤੋਂ ਜਿੱਤੇ, ਉਹਨਾਂ ਨੇ ਬਾਅਦ 'ਚ ਕਿਸੇ ਨੂੰ ਦੇ ਕੇ ਚਲੇ ਗਏ ਕਿ ਮੇਰਾ ਸਮਾਂ ਨਹੀਂ ਲੱਗਦਾ।
ਜੀ ਜੀ
ਪਰ ਲੋਕ ਇਸ ਗੱਲ ਨੂੰ ਵੀ ਲੋਕ ਸਮਝ ਰਹੇ ਨੇ ਕਿ ਜੇਕਰ ਅਸੀਂ ਕਿਸੇ ਸੈਲੀਬ੍ਰਿਟੀ ਨੂੰ ਉਤਾਰ ਜਿਤਾ ਵੀ ਦਿੰਦੇ ਹਾਂ, ਉਹ ਸੈਲੀਬ੍ਰਿਟੀ ਉੱਤੇ ਰਹੇਗਾ, ਉਹਨੇ ਦੁੱਖ ਸੁੱਖ ਦਾ ਹਿੱਸਾ ਰਹੇਗਾ ਕਿ ਨਹੀਂ। ਲੋਕ ਇਹ ਥੋੜ੍ਹਾ ਜਿਹਾ ਹੁਣ ਵਿਸ਼ਵਾਸ ਨਹੀਂ ਕਰ ਰਹੇ ਕਿਉਂਕਿ because of Sunny Deol ਜਿਹੜੀ ਐਗਜ਼ਾਮਪਲ ਉਹਨਾਂ ਦੇ ਸਾਹਮਣੇ ਸੀ।
ਦੇਖੋ ਜੀ, ਮੈਂ ਕੋਈ ਸੋਨੇ ਦਾ ਚਮਚ ਲੈ ਕੇ ਨਹੀਂ ਜੰਮਿਆ, ਮੈਂ ਪੰਜਾਬ ਤੋਂ ਹੀ ਹਾਂ, ਇੱਥੇ ਜੰਮਿਆ ਪਲਿਆ, ਇਸੇ ਕੰਸਟੀਚੁਐਂਸੀ 'ਚ ਜੰਮਿਆ ਪਲਿਆ।
ਹੂੰ ਹੂੰ
ਸੋ ਦੂਜੀ ਗੱਲ ਇਹ ਹੈ ਕਿ ਮੈਨੂੰ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਦਾ, ਉਹਨਾਂ ਦੇ ਦੁੱਖ ਤਕਲੀਫਾਂ ਦਾ ਪਤਾ, ਕਿਉਂਕਿ ਮੈਂ ਆਪ ਉਸ ਲੈਵਲ ਤੋਂ ਉੱਠਿਆ ਹੋਇਆ।
ਹੂੰ ਹੂੰ
ਜਿਨ੍ਹਾਂ ਦੀ ਤੁਸੀਂ ਨਾਂ ਲਿਆ, ਉਹ ਉਹਨਾਂ ਨੂੰ ਪੰਜਾਬ ਬਾਰੇ ਪਤਾ ਹੀ ਨਹੀਂ ਜੀ। ਉਹ ਜੰਮੇ ਪਲੇ ਬੰਬੇ ਨੇ, ਹੈ ਨਾ, ਉਹਨੂੰ ਸਾਰਾ ਕੁਛ ਉੱਥੇ ਹੀ ਸਾਰਾ ਕੁਛ ਮਿਲਿਆ, ਜਾਂ ਉਹਨਾਂ ਨੇ ਕੋਈ ਦੁੱਖ ਤਕਲੀਫ ਦੇਖੀ ਹੀ ਨਹੀਂ ਜ਼ਿੰਦਗੀ 'ਚ।
ਹੂੰ ਹੂੰ ਹੂੰ
ਅਸੀਂ ਤਾਂ ਰੁੜ ਰੁੜ ਕੇ ਆਏ ਹੋਏ ਹਾਂ ਇੱਥੇ, ਗਰੀਬੀ 'ਚ ਉੱਠ ਕੇ ਆਪਣੀ ਮਿਹਨਤ ਦੇ ਸਦਕਾ, ਆਪਣੇ ਮਾਂ ਪਿਓ ਦੇ ਆਸ਼ੀਰਵਾਦ ਸਦਕਾ ਇੱਥੇ ਤੱਕ ਪਹੁੰਚੇ।
ਜੀ ਹੂੰ ਜੀ। ਪਰ ਜਿਸ ਤਰੀਕੇ ਨਾਲ ਦੋ ਸਾਲ ਦਾ ਸਰਕਾਰ ਦਾ ਕਾਰਜਕਾਲ ਵੀ ਰਿਹਾ, ਤੁਸੀਂ ਮਾਨ ਸਾਹਿਬ ਦੇ ਇੱਕ ਬਹੁਤ ਕਰੀਬੀ ਸਾਥੀਆਂ ਦੇ ਵਿੱਚੋਂ ਹੈਗੇ ਹੋ, ਔਰ ਲੱਗਦਾ ਨਹੀਂ ਜੀ ਐਂਟੀ ਇਨਕਮੈਂਸੀ ਜਿਹੜੀ ਹੁੰਦੀ ਹੈ ਪਾਰਟੀਆਂ ਦੀ, ਕਿਤੇ ਨਾ ਕਿਤੇ ਉਹ ਵੀ ਕੈਂਡੀਡੇਟ ਨੂੰ ਆਖਰੀ ਮੌਕਾ ਜਿਹੜਾ ਕਿਤੇ ਨਾ ਕਿਤੇ ਚੋਣ ਦੇ ਵਿੱਚ?
ਦੇਖੋ ਜੀ, ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਕਿ ਟਿੱਬੇ ਦੇ ਉੱਤੇ ਲੀਹ ਪਾਉਣੀ ਔਖੀ ਹੈ, ਉਦੋਂ ਬਾਅਦ ਤਾਂ ਜਦੋਂ ਰਾਹ ਬਣ ਜਾਂਦਾ ਹਰੇਕ ਹੀ ਤੁਰਿਆ ਜਾਂਦਾ।
ਹੂੰ ਹੂੰ
ਸੋ ਮਾਨ ਸਾਹਿਬ ਨੇ ਪੰਜਾਬ ਦੇ ਵਿੱਚ ਲੀਹ ਪਾਈ ਹੈ ਇੱਕ, ਹੈ ਨਾ।
ਹੂੰ ਹੂੰ
ਉਹਨਾਂ ਨੇ ਚੰਗੇ ਕੰਮ ਕੀਤੇ ਆ ਜੀ। ਦੋ ਸਾਲ ਦੀ ਕਾਰਗੁਜ਼ਾਰੀ ਨੂੰ ਲੋਕ ਫਤਵਾ ਦੇਣਗੇ ਜੀ, ਕਿਉਂਕਿ ਉਹਨਾਂ ਨੇ ਚੰਗੇ ਕੰਮ ਕੀਤੇ ਆ ਦੋ ਸਾਲਾਂ ਦੇ ਵਿੱਚ, ਬਹੁਤ ਲੋਕ ਖੁਸ਼ ਨੇ ਉਹਨਾਂ ਤੋਂ, ਤੇ ਮੈਨੂੰ ਉਸ ਚੀਜ਼ ਦਾ ਵੀ ਬੈਨੀਫਿਟ ਮਿਲੂਗਾ
ਹੂੰ ਜੀ ਜੀ। ਖਾਸ ਤੌਰ 'ਤੇ ਮੈਂ ਕੈਂਸਰ ਦੀ ਗੱਲ ਕਰਾਂਗਾ ਜੀ, ਜਿਹੜੀ ਫਰੀਦਕੋਟ ਦੇ ਵਿੱਚ ਦੋ ਹਜ਼ਾਰ ਤੋਂ ਬਾਅਦ ਔਰ ਦੋ ਹਜ਼ਾਰ ਦੇ ਵਿਚਕਾਰ ਬਹੁਤ ਜਿਹੜੇ ਹੈਗੇ ਪੇਸ਼ੈਂਟ ਜਿਹੜੇ ਉੱਥੋਂ ਕੈਂਸਰ ਪੀੜਤ ਰਹੇ ਜੀ, ਖਾਸ ਤੌਰ 'ਤੇ ਰਹੇ ਗਏ ਨਜ਼ਰ ਫਿਰ ਉਹ ਪਰਿਵਾਰਾਂ ਤੱਕ ਜਾਣਾ ਜੀ ਤੇ ਜਾਂ
ਬਿਲ ਨਹੀਂ, ਬਿਲਕੁਲ ਜੀ, ਕੋਸ਼ਿਸ਼ ਕਰਾਂਗੇ ਸਭ ਤੋਂ ਵੱਧ, ਕਿਉਂਕਿ ਜਿਹੜੀਆਂ ਇਹ ਮੁੱਢਲੀਆਂ ਜਿਹੜੀਆਂ ਸਹੂਲਤਾਂ ਨੇ, ਇੱਕ ਸਿਹਤ ਸਹੂਲਤਾਂ ਤੇ ਜਿਹੜੇ ਸਿੱਖਿਆ ਸਹੂਲਤਾਂ, ਇਹ ਪ੍ਰਾਇਓਰਟੀ ਤੇ ਦੇਖਾਂਗੇ ਔਰ ਦੇਖ ਵੀ ਰਹੀ ਹੈ ਸਾਡੀ ਗੌਰਮੈਂਟ ਵੀ।
ਹੂੰ ਜੀ
ਅਸੀਂ ਕੋਸ਼ਿਸ਼ ਕਰਾਂਗੇ ਕਿ ਬਾਬਾ ਫਰੀਦ ਦੀ ਧਰਤੀ ਤੇ ਇੱਕ ਰਿਸਰਚ ਸੈਂਟਰ ਵੀ ਖੋਲ੍ਹਿਆ ਜਾਵੇ, ਜਿੱਥੇ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਸਰਬ ਨੂੰ ਉਸ ਚੀਜ਼ ਦਾ ਫਾਇਦਾ ਹੋਵੇ।
ਹੂੰ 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 ਹੁਣ ਤੱਕ ਵੱਖ-ਵੱਖ ਹਲਕਿਆਂ ਤੋਂ ਤੁਸੀਂ ਮੰਗਾ ਲਿਆ ਹੋਊਗਾ ਜੀ, ਉੱਥੋਂ ਦੀ ਸਟੱਡੀ ਮੰਗਾ ਲਈ ਹੋਣੀ ਆ ਜੀ, ਲੱਗਦਾ ਕਿ ਕਿਹੜਾ ਹਲਕਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਲਈ ਇਸ ਟਾਈਮ ਫੇਵਰ ਦੇ ਵਿੱਚ ਹੈਗਾ, ਕਿਹੜਾ ਹਲਕੇ ਥੋੜ੍ਹੀ ਕਮਜ਼ੋਰ ਹੋਗਾ, ਕਿਹੜੇ ਮੁੱਦੇ ਜਿਹੜੇ ਹੈਗੇ ਨੇ ਉੱਥੋਂ ਦੇ ਫਿਰ ਜਿਹੜੇ ਹੈਗੇ ਨੇ?
ਨਹੀਂ, ਅਜੇ ਅਜੇ ਸਰਚ ਚੱਲ ਰਹੀ ਹੈ ਜੀ, ਅਜੇ ਇੱਦਾਂ ਦਾ ਕੁਛ ਨਹੀਂ, ਜਾ ਕੇ ਹੁਣ ਦੇਖਾਂਗੇ, ਸਾਰਾ ਕੁਛ ਕਰਾਂਗੇ। ਜਿਸ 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 ਹਲਕੇ ਦੇ ਵਿੱਚ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਕਮੀ ਹੋਊ, ਪੂਰੀਆਂ ਕਰਨ ਦੀ ਹੰਡਰਡ ਪਰਸੈਂਟ ਕੋਸ਼ਿਸ਼ ਕਰਾਂਗੇ।
ਤੁਸੀਂ ਜਿਸ ਹਲਕੇ ਦੇ ਵਿੱਚ ਅਨਮੋਲ ਜੀ ਜਾ ਰਹੇ ਹੋ, ਉੱਥੇ ਕਿਸੇ ਸਮੇਂ ਖੁੱਡੀਆਂ ਪਰਿਵਾਰ ਵੀ ਜਿੱਤੇ, ਬਹੁਤ ਵੱਡਾ ਨਾਮ ਸੀ, ਭਾਈ ਸ਼ਮਿੰਦਰ ਜੀ ਬਹੁਤ ਵੱਡਾ ਨਾਮ ਸੀ, ਸੁਖਬੀਰ ਸਿੰਘ ਬਾਦਲ ਜਿਹੜੇ ਉਹਨਾਂ ਨੇ ਕਰੀਅਰ ਉੱਥੋਂ ਸ਼ੁਰੂ ਕੀਤਾ, ਜਗਮੀਤ ਸਿੰਘ ਬਰਾੜ ਦਾ ਜ਼ਿਕਰ ਕਰ ਲਈਏ ਅਸੀਂ, ਤਿੰਨ ਮੁੱਖ ਮੰਤਰੀ ਉਸ ਕੰਸਟੀਚੁਐਂਸੀ ਦੇ ਵਿੱਚੋਂ ਨਿਕਲੇ। ਤਾਂ ਉਹ ਏਡੀ ਵੱਡੀ ਕੰਸਟੀਚੁਐਂਸੀ ਦੇ ਵਿੱਚ ਜਾਣਾ ਕਿਤੇ ਨਾ ਕਿਤੇ ਰਾਜਨੀਤਿਕ ਥੋੜਾ ਦਬਾਅ ਨਹੀਂ ਰਹਿੰਦਾ ਕਿ ਜਿੱਥੋਂ ਏਡੀ ਵੱਡੀਆਂ ਸ਼ਖਸੀਅਤਾਂ ਗਈਆਂ ਹੋਣ?
ਦੇਖੋ ਜੀ, ਮੇਰੇ ਲਈ ਤਾਂ ਇਹ ਮਾਣ ਵਾਲੀ ਗੱਲ ਹੈ ਕਿ ਜਿੱਥੋਂ ਮੈਂ ਉੱਠਿਆ, ਜਿਸ ਗਰੀਬ ਪਰਿਵਾਰ 'ਚ ਉੱਠਿਆ, ਕਿ ਐਡੇ ਵੱਡੇ ਧਨਾੜ ਲੋਕਾਂ ਦੀ ਜਿਹੜੀ ਮਤਲਬ ਜਗ੍ਹਾ ਸੀ, ਉਹ ਸਾਨੂੰ ਵੀ ਕਿਤੇ ਮੌਕਾ ਮਿਲਿਆ।
ਹੂੰ ਹੂੰ ਹੂੰ
ਅਸੀਂ ਤਾਂ ਪਰਮਾਤਮਾ ਦਾ ਇਹੀ ਧੰਨਵਾਦ ਕਰਦੇ ਹਾਂ, ਪਰ ਪੂਰੀ ਅਸੀਂ ਤਨਦੇਹੀ ਦੇ ਨਾਲ ਉੱਥੇ ਸੇਵਾ ਕਰਾਂਗੇ ਜੀ, ਪੂਰੀ ਕੋਸ਼ਿਸ਼ ਕਰਾਂਗੇ ਕਿ ਹਰ ਇੱਕ ਵਰਗ ਨੂੰ ਉੱਥੇ ਖੁਸ਼ ਰੱਖਿਆ ਜਾਵੇ।
ਹੂੰ ਜੀ, ਉੱਥੋਂ ਫਰੀਦਕੋਟ ਤੋਂ ਕੋਈ ਕੰਸਟੀਚੁਐਂਸੀ ਤੋਂ ਕੋਈ ਮਿਨਿਸਟਰ ਨਹੀਂ ਹੈਗਾ ਉਹ, ਔਰ ਸੰਗਰੂਰ ਦੇ ਵਿੱਚੋਂ ਜਿਵੇਂ ਕਿ ਚਾਰ ਪੋਰਟਫੋਲੀਓ ਜਿਹੜੇ ਹੈਗੇ ਮਿਨਿਸਟਰ ਦੇ ਵਿੱਚ ਕੈਬਨਿਟ ਦੇ ਵਿੱਚ ਬੈਠੇ ਨੇ, ਫਰੀਦਕੋਟ ਕੰਸਟੀਚੁਐਂਸੀ ਦੇ ਨੌ ਹਲਕਿਆਂ ਦੇ ਵਿੱਚੋਂ ਇੱਕ ਚੋਂ ਕਾਂਗਰਸ ਜੇਤੂ ਹੈਗੇ ਗਿੱਦੜਬਾਹਾ ਤੋਂ, ਅੱਠ ਦੇ ਵਿੱਚੋਂ ਆਮ ਆਦਮੀ ਪਾਰਟੀ ਜੇਤੂ, ਪਰ ਕੋਈ ਪੋਰਟਫੋਲੀਓ ਦੇ ਵਿੱਚ ਨਹੀਂ ਗਿਆ ਕੈਬਨਿਟ ਦੇ ਵਿੱਚ। ਉਹਦਾ ਲੱਗਦਾ ਨਹੀਂ ਕਿ ਨੁਕਸਾਨ, ਇੱਕ ਤਾਂ ਵੱਡਾ ਚਿਹਰਾ ਬੈਠਾ ਹੁੰਦਾ, ਸਿਰਫ ਕੁਲਤਾਰ ਸਿੰਘ ਸੰਧਵਾਂ ਇਸ ਵਕਤ ਉੱਥੋਂ ਦੇ ਸਪੀਕਰ ਨੇ।
ਨਹੀਂ, ਕੋਈ ਐਸੀ ਗੱਲ ਨਹੀਂ ਕਿ ਲੋਕਾਂ ਨੇ ਕੰਮਾਂ ਨੂੰ ਫਤਵਾ ਦੇਣਾ ਜੀ। ਬਾਕੀ ਹੁਣ ਕਈ ਕੰਸਟੀਚੁਐਂਸੀਆਂ ਦੇ ਵਿੱਚੋਂ ਮੰਤਰੀ ਬਣਨਗੇ, ਕਿਉਂਕਿ ਕੁਝ ਮੰਤਰੀ ਸਾਡੇ ਲੋਕ ਸਭਾ 'ਚ ਜਾਣਗੇ, ਤਾਂ ਉਹ ਜਿਹੜੀਆਂ ਸੀਟਾਂ ਖਾਲੀਆਂ ਹੋ ਸਕਦਾ ਉੱਥੇ ਮਤਲਬ।
ਹੂੰ ਹੂੰ ਪਰ ਲੋਕ ਚਰਚਾ ਕਰਦੇ ਨੇ ਜੀ ਕਿ ਜਿਸ ਆਮ ਆਦਮੀ ਪਾਰਟੀ ਦਾ ਨਾਅਰਾ ਸੀ ਕਿ ਅਸੀਂ ਆਮ ਘਰਾਂ, ਤੁਸੀਂ ਵੀ ਕਿਹਾ ਕਿ ਮੈਂ ਤਾਂ ਆਮ ਘਰ ਤੋਂ ਉੱਠਿਆ ਹੋਇਆ ਹੈਗਾ ਮੁੰਡਾ ਹੈਗਾ, ਤਾਂ ਉਹ ਕਹਿੰਦੇ ਜਦੋਂ ਟਿਕਟਾਂ ਦੀ ਵਾਰੀ ਆਈ ਆਪਣੇ ਚਾਰ ਕੈਬਨਿਟ ਪੰਜ ਕੈਬਨਿਟ ਮੰਤਰੀਆਂ ਨੂੰ ਟਿਕਟਾਂ ਦੇ ਦਿੱਤੀਆਂ ਨੂੰ ਆਮ ਆਦਮੀ ਪਾਰਟੀ ਦਿਸੀ ਨਹੀਂ। ਫਿਰ ਚਰਚਾਵਾਂ ਤਾਂ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਨੇ,
ਨਹੀਂ, ਦੇਖੋ ਜਿਹੜੀਆਂ ਉਹ ਸੀਟਾਂ ਵਿਹਲੀਆਂ ਹੋਣਗੀਆਂ ਉਹਦੇ ਤੇ ਵੀ ਆਮ ਬੰਦੇ ਆਉਣਗੇ ਜੀ, ਹੋਰ ਵੀ ਆਉਣਗੇ, ਕੋਈ ਮੈਨੂੰ ਤਾਂ ਨਹੀਂ ਲੱਗਦਾ ਕੋਈ ਇੱਦਾਂ ਦਾ ਮਤਲਬ।
ਮਿਨਿਸਟਰੀ ਵਾਸਤੇ ਕੋਈ ਆਮ ਵਿਅਕਤੀ ਨਹੀਂ ਮਿਲਿਆ।
ਨਹੀਂ, ਇਹ ਮੈਨੂੰ ਇਹ ਹਾਈ ਕਮਾਂਡ ਨੂੰ ਪਤਾ ਜੀ ਜਾਂ ਸੀਨੀਅਰ ਲੀਡਰਸ਼ਿਪ ਨੂੰ ਪਤਾ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਹੂੰ ਹੂੰ ਤੁਹਾਡੀ ਟਿਕਟ ਦਾ ਫੈਸਲਾ ਮੁੱਖ ਮੰਤਰੀ ਸਾਹਿਬ ਸੀ ਕਿ ਮੁੱਖ ਮੰਤਰੀ ਸੀ ਕਿ ਮੈਂ ਆਪਣੇ ਸਾਥੀ ਨੂੰ ਚੋਣ ਲੜਾਉਣੀ ਆ, ਪਾਰਟੀ ਦਾ ਫੈਸਲਾ, ਪਾਰਟੀ ਦੀ ਰਾਏ ਕੀ ਤੁਹਾਡੇ ਲਈ ਜੀ?
ਮੈਨੂੰ ਮਾਨ ਸਾਹਿਬ ਨੇ ਕਿਹਾ ਗਿਆ ਸੀ, ਬਾਕੀ ਸਾਰੀ ਪਾਰਟੀ ਦੀ ਰਾਏ ਸੀਗੀ ਜੀ, ਇਹ ਕੋਈ ਇਕੱਲੇ ਮਾਨ ਸਾਹਿਬ ਦਾ ਨਹੀਂ।
ਹੂੰ
ਕਰ ਮਾਨ ਸਾਹਿਬ ਨੇ ਮੈਨੂੰ ਘੰਟਾ ਕੁ ਪਹਿਲਾਂ ਦੱਸਿਆ ਕਿ ਤੁਹਾਨੂੰ ਫਰੀਦਕੋਟ ਭੇਜ ਰਿਹਾ।
ਹੂੰ
ਮੈਂ ਕਿਹਾ ਜੀ ਕੋਈ ਨਹੀਂ, ਸਿਰ ਮੱਥੇ।
ਹੂੰ ਹੁਣ ਅਗਲੀ ਤਿਆਰੀ ਫਿਰ ਜੀ?
ਹਾਂਜੀ, ਬਸ ਹੁਣ ਤਿਆਰੀ ਕੱਲ੍ਹ ਨੂੰ ਬਾਬਾ ਜੀ ਦੇ ਦਰ ਦੇ ਉੱਤੇ ਨਤਮਸਤਕ ਹੋਣਾ ਜੀ ਜਾ ਕੇ, ਤੇ ਉੱਥੋਂ ਆਸ਼ੀਰਵਾਦ ਲੈ ਕੇ ਫਿਰ ਅਗਲੀ ਕਾਰਵਾਈ ਸ਼ੁਰੂ ਕਰਾਂਗੇ ਜੀ।
ਹੂੰ ਹੂੰ
ਹਾਂਜੀ, thank you.
ਧੰਨਵਾਦ ਅਨਮੋਲ ਜੀ। ਤਾਂ ਇਹ ਸਨ ਸਾਡੇ ਨਾਲ ਕਰਮਜੀਤ ਅਨਮੋਲ ਜਿਹੜੇ ਫਰੀਦਕੋਟ ਤੋਂ ਉਮੀਦਵਾਰ ਨੇ ਔਰ ਫਰੀਦਕੋਟ ਤੋਂ ਜਿਹੜੀ ਹੈਗੀ ਆ MP ਜਿਹੜੀ ਇਹ ਚੋਣ ਲੜਨ ਜਾ ਰਹੇ ਨੇ।
Sorry sir.